ਲਓ ਵੀ ਮਿੱਤਰੋ, ਅੱਜ ਪਹੁੰਚੇ ਸੀ ਆਪਾਂ ਫੇਰ ਤੋਂ ਮੋਗਾ ਮੰਡੀ, ਜਿਹੜੀ ਮੰਡੀ ਲੱਗਦੀ ਆ ਬਾਈਪਾਸ ਦੇ ਜਮਾ ਥੱਲੇ, ਤੇ ਇੱਧਰੋਂ ਜਾਂਦਾ ਵਾ ਅੰਮ੍ਰਿਤਸਰ ਨੂੰ ਰਾਹ ਤੇ ਆ ਜਾਂਦਾ ਬੁੱਢੀਪੁਰਾ ਬਾਈਪਾਸ। ਤੇ ਹਾਂਜੀ, ਬਾਈ ਨਾਲ ਮਿਲਾਉਂਦੇ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੇਰਵਾ ਦਿਓ ਆਪਣੇ ਕੋਲ ਕਿਹੜਾ ਟਰੈਕਟਰ ਆ ਜੀ?
ਅੱਜ ਵੀਰੇ ਆਪਣੇ ਕੋਲੇ ਛੇ ਟਰੈਕਟਰ ਆ।
ਠੀਕ ਹੈ ਜੀ।
ਹਾਂਜੀ ਬਾਈ।
ਤੇ ਪਹਿਲੇ ਟਰੈਕਟਰ ਦੇ ਚਾਨਣਾ ਪਾਇਓ ਕਿਹੜਾ?
ਇਹ ਸਭ ਤੋਂ ਪਹਿਲਾਂ ਸਤਾਨਵੇਂ ਮਾਡਲ ਟੀ ਆਈ ਦੋ ਸੌ ਪੈਂਹਠ।
ਦੋ ਸੌ ਪੈਂਹਠ। ਲਓ ਵੀ ਮਿੱਤਰੋ, ਅਪੋਲੋ ਦੇ ਟਾਇਰ ਆ, ਪਿਛਲੇ ਬਾਰਾਂ ਦੇ ਟਾਇਰਾਂ ਦੇ ਵਿੱਚ ਟਰੈਕਟਰ ਦੇਖ ਸਕਦੇ ਆ।
ਹਾਂਜੀ
ਤੇ ਅਗਲੇ ਟਾਇਰ ਹੈਗਾ B K D ਦੇ, B K D tyre ਹੈਗਾ ਛੇ ਸੌ ਸੋਲਾਂ ਨੰਬਰ। ਰੰਗ ਪੇਂਟ ਦਾ ਜਮਾ ਓਕੇ ਟਰੈਕਟਰ ਹੈ ਜੀ।
ਹਾਂਜੀ ਵੀਰੇ, ਬਿਲਕੁਲ ਓਕੇ ਆ ਜੀ। ਇੰਜਣ ਗੇਅਰ ਦਾ ਪੂਰਾ ਵਧੀਆ, ਟਾਇਰ ਟੱਪੇ ਫੁੱਲ ਨਵੇਂ ਵਰਗੇ ਆ।
ਬਾਹ ਕੇ ਚੈੱਕ ਕਰਕੇ ਲਿਆ ਸਕਦੇ ਆ। ਤੇ ਬਾਕੀ ਤੁਸੀਂ ਡੰਡਾ ਫੱਟੀ ਨਾਲ ਆ, ਪਿੱਛੋਂ ਦੇਖ ਸਕਦੇ ਆ, ਡੰਡਾ ਫੱਟੀ ਨਾਲ ਆ ਤੇ ਡਿਸਟ੍ਰੀਬਿਊਟਰ ਵੀ ਲੱਗਾ। ਬਾਕੀ ਮਡਗਾੜ ਰੰਗ ਪੇਂਟ ਜਮਾ ਓਰੀਜਨਲ ਨਾਲ ਦਾ ਟਰੈਕਟਰ ਦੇ। ਤੇ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਹੈ ਜੀ?
ਇਹਦੀ ਡਿਮਾਂਡ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਵੀਰੇ।
ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਡਿਮਾਂਡ ਆ। ਤੇ ਜਿਹੜਾ ਵੀਡੀਓ ਦੇਖ ਕੇ ਉਹ ਕੀ ਛੂਟ ਕਰੋਗੇ?
ਉਹਦੇ ਲਈ ਡੇਢ ਲੱਖ ਦਾ ਟਰੈਕਟਰ ਦੇ ਦਾਂਗੇ ਬਾਈ।
ਲਓ ਵੀ ਮਿੱਤਰੋ, ਇੱਕ ਲੱਖ ਤੇ ਪੰਜਾਹ ਹਜ਼ਾਰ ਦਾ ਟਰੈਕਟਰ ਲੈ ਜਾਓ, ਇੱਕ ਲੱਖ ਦਸ ਹਜ਼ਾਰ ਰੁਪਇਆ ਸਿੱਧਾ ਹੀ ਛੂਟ, ਮਹਿੰਦਰਾ ਦੋ ਸੌ ਪੈਂਹਠ ਡੀ I ਦੀ।
ਹਾਂਜੀ।
ਤੇ ਦੂਜਾ ਕਿਹੜਾ ਜੀ?
ਅੱਗੇ ਆ ਗਿਆ ਸਵਰਾਜ ਅੱਠ ਸੌ ਉਣੰਜਾ ਦੋ ਹਜ਼ਾਰ ਮਾਡਲ, ਪੰਜਾਬ ਦਾ ਨੰਬਰ ਆ, ਡਬਲ ਕਲੱਚ ਆ, ਛੇ ਝਰੀ ਆ, ਇੰਜਣ ਗੇਅਰ ਦੀ ਗਾਰੰਟੀ ਆ, ਚਾਰੇ ਟਾਇਰ ਨਵੇਂ ਆ ਗਏ ਵੀਰੇ।
ਅੱਠ ਸੌ ਪੰਜਾਹ। ਲਓ ਲਓ ਵੀ ਮਿੱਤਰੋ, ਅਗਲੇ ਹੈਗੇ ਆ ਸੱਤ ਪੰਜਾਹ ਸੋਲਾਂ ਦੇ ਟਾਇਰ ਤੇ ਪਿਛਲੇ ਹੈਗੇ ਆ ਜੇਕੇ ਕੰਪਨੀ ਦੇ ਤੇਰਾਂ ਦੇ ਟਾਇਰ।
ਹਾਂਜੀ ਵੀਰੇ। ਹਾਂਜੀ ਵੀਰੇ, ਬਾਹਰ ਪੰਪ ਦੇ ਵਿੱਚ।
ਤੇ ਬਾਹਰ ਪੰਪ ਵਾਲਾ ਟਰੈਕਟਰ ਆ, ਸੈਲਫ ਸਟਾਰਟ ਆ, ਬਾਰ ਲਾਈਟ ਲੱਗੀ ਆ, ਹੁੱਡ, ਛਤਰੀ, you music system ਸਾਰਾ ਕੁਝ ਨਾਲ ਆ। ਖਾਸ ਖਾਸੀਅਤ ਹੈਗੀ ਆ ਛੇ ਝਰੀ ਦੇ ਵਿੱਚ ਆ। ਇਹ ਹੈਗਾ ਦੋ ਹਜ਼ਾਰ ਮਾਡਲ। ਡਿਮਾਂਡ ਦੀ ਗੱਲ ਕਰੀਏ, ਦੋ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ ਆ। ਜਮਾ ਸੁੱਕਾ ਟਰੈਕਟਰ ਆ, ਵੇਖ ਸਕਦੇ ਆ, ਕਿਤੋਂ ਵੀ ਲੀਕ ਸ਼ੀਕ ਨਹੀਂ ਟਰੈਕਟਰ। ਤੇ ਇਹਦੇ ਛੂਟ ਦੀ ਗੱਲ ਕਰੀਏ, ਜਿਹੜਾ ਵੀਡੀਓ ਵੇਖ ਕੇ ਕਿੰਨੀ ਛੂਟ ਕਰੋਗੇ?
ਇਹ ਆਪਾਂ ਦੋ ਲੱਖ ਵੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਲਓ ਵੀ ਮਿੱਤਰੋ, ਅੱਠ ਸੌ ਪਚਵੰਜਾ ਨੀਲੇ ਰੰਗ ਦਾ ਦੋ ਹਜ਼ਾਰ ਮਾਡਲ, ਦੋ ਲੱਖ ਤੇ ਵੀਹ ਹਜ਼ਾਰ, ਸਿੱਧੀ ਦਸ ਹਜ਼ਾਰ ਰੁਪਇਆ ਛੂਟ ਆ।
ਵੀਹ ਹਜ਼ਾਰ ਦਾ।
ਦੇਖ ਸਕਦੇ ਆ, ਸਵਰਾਜ ਅੱਠ ਸੌ ਪਚਵੰਜਾ, ਹੁੱਡ, ਛਤਰੀ ਛੁਤਰੀ ਸਭ ਕੁਝ ਨਾਲ ਲੱਗੀ ਆ। ਤੇ battery box self start.
Full guarantee ਵਾਲੀ ਬੈਟਰੀ, ਇੰਜਣ ਗੇਅਰ ਦੀ ਵੀ ਗਾਰੰਟੀ ਹੋਊਗੀ ਆਪਣੀ।
ਠੀਕ ਹੈ ਜੀ। ਠੀਕ। ਅੱਗੇ ਆ ਗਿਆ ਮਿੱਤਰੋ ਦੋ ਸੌ ਇਕਤਾਲੀ, ਦੋ ਸੌ ਇਕਤਾਲੀ ਮੈਸੀ ਦਾ ਦੋ ਸੌ ਇਕਤਾਲੀ ਹੈਗਾ ਬਾਰਾਂ ਦੇ ਟਾਇਰਾਂ ਦੇ ਵਿੱਚ।
ਹਾਂਜੀ। ਲੋਹੇ ਦੇ ਵੇਟ ਆ ਵੀਰੇ ਇਹ, ਲੋਹੇ ਦੇ ਵੇਟ ਆ, ਸਾਰਾ ਰੀਜਨਲ ਟਰੈਕਟਰ ਆ, ਫਸਟ ਓਨਰ ਆ।
ਲੋਹੇ ਦੇ ਵੇਟ ਆ, ਲੋਹੇ ਦੇ ਵੇਟਾਂ ਦੇ ਨਾਲ ਆ ਮਿੱਤਰੋ,
ਟਾਇਰਾਂ ਦੀ ਗੱਲ ਕਰਕੇ ਨੱਬੇ ਪਚਾਨਵੇਂ ਪੈਸੇ ਟਾਇਰ ਆ, ਰੀਜਨਲ ਰੰਗ ਆ, ਡਬਲ ਕਲੱਚ ਦੇ ਵਿੱਚ ਆ, ਛੇ ਝਰੀ ਦੇ ਵਿੱਚ ਆ, ਪੰਜਾਬ ਨੰਬਰ ਦੇ ਵਿੱਚ ਆ।
ਪੰਜਾਬ ਨੰਬਰ ਦੇ ਵਿੱਚ ਆ।
ਹਾਂਜੀ ਵੀਰੇ।
ਕਿੰਨਾ ਮਾਡਲ ਹੈ ਇਹ?
ਦੋ ਹਜ਼ਾਰ ਮਾਡਲ ਆ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਲਓ ਵੀ ਲਓ ਵੀ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਦਾ ਲੈ ਜਾਓ ਮੈਸੀ ਦੋ ਸੌ ਇਕਤਾਲੀ। ਤੇ ਇਹ ਤੋਂ ਕਿਹੜਾ ਟਰੈਕਟਰ ਜੀ ਆਪਣੇ ਕੋਲ?
ਇਹ ਤੋਂ ਅੱਗੇ ਸੱਤ ਸੌ ਚੁਤਾਲੀ ਆ ਗਿਆ ਸਵਰਾਜ, ਪੰਜਾਬ ਨੰਬਰ ਆ, ਫਸਟ ਓਨਰ ਆ, ਛੇ ਝਰੀ, ਡਬਲ ਕਲੱਚ, ਐਮ ਆਰ ਐਫ ਦੇ ਚਾਰੇ ਟਾਇਰ ਬੀ ਕੇ ਟੀ ਦੇ।
ਸੱਤ ਸੌ ਚੁਤਾਲੀ।
ਬੀਕੇਟੀ ਦੇ
ਹਾਂਜੀ, ਅਗਲੇ ਗੁੱਡਈਅਰ, ਮਗਰਲੇ ਬੀਕੇਟੀ ਦੇ, ਬਾਹਰ ਪੰਪ ਆ ਗਿਆ। ਸਾਰਾ ਜੈਨੂਅਨ ਰੀਜਨਲ ਟਰੈਕਟਰ ਆ ਵੀਰੇ, ਕਿਤੇ ਕਲਮ ਲੱਗੀ ਹੋਵੇ ਆਪਾਂ ਦੇਣਦਾਰ ਬੈਠੇ ਆ।
ਵਾਹ ਕੇ ਚੈੱਕ ਕਰਕੇ ਲਿਆ ਸਕਦੇ ਕੋਈ ਵੀ ਟਰੈਕਟਰ।
ਮੈਂ ਕਹਿੰਦਾ ਡੰਡਾ ਫੱਟੀ, ਜਿਹੜੇ ਟਰੈਕਟਰ ਦਾ ਮਨ ਕਰਦਾ ਯਾਰ ਉਹੀ ਉਹਦੇ ਮਗਰ ਹਲ ਪਾ ਲਿਆ ਅਗਲਾ।
ਲਓ ਵੀ ਮਿੱਤਰੋ, ਦੇਖ ਸਕਦੇ ਆ ਮਡਗਾੜ ਮੁੜ ਕਿਤੋਂ ਗਲੇ ਨਹੀਂਗੇ। ਮਾਡਲ ਦੀ ਗੱਲ ਕਰੀਏ, ਮਾਡਲ ਦੇ ਹਿਸਾਬ ਦੇ ਨਾਲ ਰੰਗ ਪੇਂਟ ਦਾ ਜਮਾ ਓਕੇ ਪਿਆ ਵਾ, ਸੱਤ ਸੌ ਚੁਤਾਲੀ ਐਫ ਈ। ਤੇ ਜਿਹੜਾ ਵੀਡੀਓ ਦੇਖ ਕੇ ਉਹ ਕਿੰਨੀ ਛੂਟ ਕਰੋਗੇ ਜੀ?
ਦੋ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ ਵੀਰੇ, ਦੇ ਦਾਂਗੇ ਆਪਾਂ ਦੋ ਲੱਖ ਤੇ ਪੈਂਹਠ ਹਜ਼ਾਰ ਦਾ।
ਦੋ ਲੱਖ ਤੇ ਪੈਂਹਠ ਹਜ਼ਾਰ, ਸਿੱਧੀ ਪੰਦਰਾਂ ਹਜ਼ਾਰ ਦੀ ਛੂਟ।
ਹਾਂਜੀ ਵੀਰੇ।
ਤੇ ਅੱਗੇ ਹੈਗਾ ਮਹਿੰਦਰਾ ਦੋ ਸੌ ਪੈਂਹਠ ਡੀ I।
ਹਾਂਜੀ, ਇਹ ਦੋ ਹਜ਼ਾਰ ਮਾਡਲ,
ਇਹ ਹੈਗਾ ਮਿੱਤਰੋ, ਠੀਕ ਹੈ, ਦੋ ਹਜ਼ਾਰ ਮਾਡਲ ਆ ਤੇ ਪੰਜਾਬ ਨੰਬਰ ਆ।
ਪੰਜਾਬ ਨੰਬਰ ਹੈ ਜੀ, ਫੁੱਲ ਸੋਹਣਾ ਟਰੈਕਟਰ ਹੈ ਵੀਰੇ, ਜੈਨੂਅਨ।
ਠੀਕ ਹੈ, ਬੀਕੇ ਦੇ ਟਾਇਰ ਆ, ਬਾਰਾਂ ਚਾਰ ਅਠਾਈ ਦੇ ਟਾਇਰਾਂ ਦੇ ਵਿੱਚ ਆ ਤੇ ਡੰਡਾ ਫੱਟੀ ਨਾਲ ਆ ਇਹਦੇ ਸਾਰਾ ਕੁਝ।
ਹਾਂਜੀ ਹਾਂਜੀ, ਸਾਰਾ ਸਮਾਨ ਨਾਲ ਹੋਊਗਾ ਵੀਰੇ ਯਾਰ, A ਤੋਂ ਜ਼ੈਡ।
ਠੀਕ ਹੈ ਜੀ। ਡਿਸਟ੍ਰੀਬਿਊਟਰ ਮਿੱਤਰੋ ਲੱਗਾ, ਜਮਾ ਸੁੱਕਾ ਟਰੈਕਟਰ ਪਿਆ ਵਾ। ਤੇ ਜਿਹੜੀ ਹੁੱਕ ਇਹਦੀ ਐਡਜਸਟੇਬਲ, ਤਾਂ ਠਾਂ ਹੋਣ ਵਾਲੀ, ਫਿਕਸ ਹੁੱਕ ਨਹੀਂ ਗੀ। ਛੇ ਝਰੀ ਦੇ ਵਿੱਚ ਆ ਟਰੈਕਟਰ। ਹਾਂਜੀ ਬਾਈ, ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਇਹਦੀ?
ਇਹਦੀ ਇੱਕ ਲੱਖ ਸੱਤਰ ਹਜ਼ਾਰ ਰੁਪਇਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊ ਇੱਕ ਲੱਖ ਸੱਠ ਹਜ਼ਾਰ ਦਾ ਰੇਟ ਦੇ,
ਇੱਕ ਲੱਖ ਸੱਠ ਹਜ਼ਾਰ ਦਾ ਮਿੱਤਰੋ ਆ ਮਹਿੰਦਰਾ ਦੋ ਸੌ ਪੰਜਾਬ ਆ।
ਪੰਜਾਬ ਨੰਬਰ ਦੇ ਵਿੱਚ।
ਜਿੰਨੇ ਆਪਣੇ ਕੋਲ ਟਰੈਕਟਰ ਸਾਰੇ ਪੰਜਾਬ ਨੰਬਰ।
ਸਾਰੇ ਪੰਜਾਬ ਵੀਰੇ, ਸਾਰੇ ਪੰਜਾਬ। ਛੇ ਦੇ ਛੇ ਟਰੈਕਟਰ, ਸੱਤਵਾਂ ਛੇਵਾਂ ਫੋਰਡ ਆ।
ਠੀਕ ਹੈ ਜੀ। ਆਪਾਂ ਛੇਵੇਂ ਬਾਰੇ ਗੱਲ ਕਰੀਏ।
ਹਾਂਜੀ, ਵੀਰੇ ਮਾਡਲ ਦੀ ਗੱਲ ਕਰੀਏ ਤਾਂ ਬਾਨਵੇਂ ਮਾਡਲ ਆ, ਪੰਜਾਬ ਦਾ ਨੰਬਰ ਆ, ਚਾਰੇ ਟਾਇਰ ਬਿਲਕੁਲ ਨਵੇਂ ਆ, ਟੂ ਕੇ ਦਾ ਪੇਂਟ ਆ, ਪੰਜ ਸਾਲ ਦੀ ਪੇਂਟ ਦੀ ਗਾਰੰਟੀ ਆ। ਹਾਂਜੀ, ਰੇਂਜ ਵਾਲਾ ਰੰਗ ਹੈ ਵੀਰੇ, ਏਜੰਸੀ ਵਾਲਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਗਾਰੰਟੀ ਗਾਰੰਟੀ ਵੀਰੇ, ਬਹੁਤ ਬਿਲਕੁਲ ਓਕੇ ਹੋਊਗਾ।
ਤੇ ਇੰਜਨ ਗੇਅਰ ਦਾ ਸਾਰਾ ਕੰਮ ਹੋਇਆ ਇਹਦਾ? ਠੀਕ ਹੈ ਮਿੱਤਰੋ, ਦੇਖ ਸਕਦੇ ਆ ਮਿਊਜ਼ਿਕ ਸਿਸਟਮ ਨਾਲ ਆ, ਛਤਰੀ, ਹੁੱਡ, you ਪੈਪ ਸਭ ਕੁਝ ਨਾਲ ਆ, ਰੰਗ ਪੇਂਟ ਦਾ ਜਮਾ ਓਕੇ ਆ।
ਐ ਨਾ ਗੱਲ ਹੋਊਗੀ ਵੀ ਲੀਕੀ ਜਾਊਗਾ ਕੋਈ, ਉਹ ਹੋ ਜਾਊਗਾ, ਜੋ ਹੋ ਜਾਊਗਾ, ਐ ਨਹੀਂ ਵੀਰੇ, ਹਰ ਇੱਕ ਚੀਜ਼ ਨਵੀਂ ਹੋਊਗੀ, ਹੁੱਕ ਹੁੱਕ ਰਾਹ ਮਿਲੂਗਾ, ਪੇਂਟਿੰਗ ਕਰਕੇ।
ਨਟਾਂ ਤੱਕ ਦੇਖ ਸਕਦੇ ਆ ਮਿੱਤਰੋ, ਜਮਾ ਨਟ ਨਵੇਂ ਆ। ਤੇ ਬਾਕੀ ਡਿਮਾਂਡ ਦੀ ਗੱਲ ਕਰੀਏ, ਕਿੰਨੀ ਡਿਮਾਂਡ ਆਈ ਇਹਦੀ?
ਡਿਮਾਂਡ ਵੀਰੇ ਦੋ ਲੱਖ ਪੰਜ ਹਜ਼ਾਰ ਰੁਪਇਆ, ਵੀਡੀਓ ਸ਼ੇਅਰ ਕਰਕੇ ਉਹ ਇੱਕ ਲੱਖ ਨੱਬੇ ਹਜ਼ਾਰ।
ਇੱਕ ਲੱਖ ਨੱਬੇ ਹਜ਼ਾਰ ਦਾ ਫੋਰਡ ਮੋਡੀਫਾਈ ਹੋਇਆ, ਚਾਰੇ ਚੌਂਕੜਾ ਟਾਇਰਾਂ ਦਾ ਜਮਾ ਨਵਾਂ ਵਾ, ਦੇਖ ਸਕਦੇ ਆ ਮਿੱਤਰੋ।
ਬੈਟਰੀ ਬੂਟਰੀ ਵੀ ਨਵੀਂ ਆ ਵੀਰੇ ਬਿਲਕੁਲ।
ਠੀਕ ਹੈ ਜੀ। ਬਾਰ ਲਾਈਟ ਥੱਲੇ ਲੱਗੀ ਆ, ਉੱਪਰ ਲੱਗੀ, ਹਾਰਨ ਹੂਰਨ ਪੂਰਾ ਸਜਿਆ ਟਰੈਕਟਰ ਆ, ਮੋਡੀਫਾਈ ਹੋਇਆ, ਰੰਗ ਪੇਂਟ ਦਾ ਜਮਾ ਓਕੇ ਆ। ਸ਼ੌਂਕ ਵਜੋਂ ਕਿਸੇ ਨੇ ਲੈ ਕੇ ਜਾਣਾ ਤੇ ਵੀਰ ਨਾਲ ਸੰਪਰਕ ਕਰ ਲਿਓ। ਹਾਂਜੀ ਵੀਰ ਜੀ, ਪਿੰਡ ਦੱਸਿਓ ਆਪਣਾ ਕਿਹੜਾ?
ਆਪਣਾ ਰੋਡੇ ਪਿੰਡ ਹੈ ਵੀਰੇ, ਬਾਘੇ ਪੁਰਾਣੇ ਦੇ ਨਾਲ ਬਿਲਕੁਲ, ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਜ਼ਿਲ੍ਹਾ ਮੋਗਾ, ਬਾਘੇ ਪੁਰਾਣੇ ਦੇ ਕੋਲ ਸੰਤਾ ਦਾ ਪਿੰਡ, ਰੋਡੇ ਪਿੰਡ।
ਹਾਂਜੀ,
ਤੇ ਨੰਬਰ ਬੋਲਿਓ ਜੀ ਆਪਦਾ।
ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ ਸਤਾਹਠ, ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ ਵੀਰੇ।
ਨੜਿਨਵੇਂ ਇੱਕ ਸੰਤਾਲੀ ਪਚਵੰਜਾ ਚਾਰ ਸਤਾਹਠ।
ਕਨੈਕਟ ਕਰਕੇ ਆਪਣੇ ਘਰੇ ਆ ਕੇ ਚੈੱਕ ਕਰਕੇ ਟਰੈਕਟਰ ਵਾਹ ਕੇ ਲਿਜਾ ਕੇ ਚੈੱਕ ਕਰਿਓ।
ਤੇ ਆਪਣੇ ਕੋਲੇ ਇੱਕ ਟਾਈਮ 'ਚ ਕਿੰਨੇ ਕੁ ਟਰੈਕਟਰ ਖੜੇ ਹੁੰਦੇ ਘਰੇ?
ਹੁੰਦੇ ਆ ਵੀਰੇ, ਆਪਾਂ ਕੰਮ ਕਰਦੇ ਆ, ਕੋਈ ਝੂਠ ਨਹੀਂ ਮਾਰਨਾ। ਹੁੰਦੇ ਆਪਣੇ ਕੋਲੇ ਬਾਰਾਂ ਪੰਦਰਾਂ ਟਰੈਕਟਰ ਹੁੰਦੇ ਆ ਘਰੇ ਇਸ ਵਕਤ ਖੜੇ ਆ। ਜਿਹੜੇ ਤਰ੍ਹਾਂ ਦਾ ਮਰਜ਼ੀ ਟਰੈਕਟਰ ਲੈ ਲਓ, ਹਰ ਤਰ੍ਹਾਂ ਦਾ ਮਿਲ ਜਾਣਾ।
ਠੀਕ ਹੈ ਮਿੱਤਰੋ, ਹਰ ਤਰ੍ਹਾਂ ਦਾ ਟਰੈਕਟਰ ਲੈਣ ਲਈ ਬਾਈ ਨਾਲ ਕਰ ਲਿਓ ਸੰਪਰਕ। ਤੇ ਇਹੋ ਜਿਹੀ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।